ਆਹ ਵੇਖੋ ਇੱਧਰ ਗਗਨਪਾਲ ਜੀ ਦੇਖੋ ਛਾਤੀ ਡਿੱਗ ਪਈ ਹੈ ਆਏ
ਵਾਹਿਗੁਰੂ।
ਆਹਾ ਹਾ ਕਿੰਨਾ ਨੁਕਸਾਨ ਹੈ ਵੇਖੋ ਹੈ।
ਆ ਆਪਣੇ ਜਗਪ੍ਰੀਤ ਜੀ ਅੱਗੇ ਆਓ।
ਹਾਂਜੀ ਹਾਂਜੀ। ਆਪਣਾ ਇਹਨਾਂ ਦੇ ਦੋ ਗੁੜੀਆਂ ਹੀ ਹੈ ਜੀ ਸਿਰਫ।
ਠੀਕ
ਦੋ ਬੇਟੀਆਂ ਹੈ?
ਬੇਟੀਆਂ ਹੀ ਹੈ ਸਿਰਫ ਹਾਂਜੀ
ਆਹ ਦੋ ਬੇਟੀਆਂ ਵਾਸਤੇ ਨਾ ਆ ਦੇ ਦੋ ਦੋ ਹੈ।
ਤੁਹਾਡੇ ਵੱਲੋਂ ਛੱਤ ਦਾ ਜੋ ਹੋ ਸਕਦਾ ਕਰ ਲਿਓ ਬਾਕੀ ਫੇਰ ਲੋੜ ਪਈ ਤੇ ਫੇਰ ਆਪਾਂ ਵੇਖਾਂਗੇ। ਠੀਕ ਹੈ? ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਇਹ ਆਪ ਸਰ ਇੱਧਰ
ਲਓ ਜੀ ਦੋ
ਹਾਂਜੀ
ਇਹ ਇੱਕ ਕੈਪਸੂਲ ਸਵੇਰੇ ਇੱਕ ਸ਼ਾਮ।
ਬੜੀ ਦੀ ਨਿਚਲੀ ਹੈ ਨਾ ਅੱਛਾ ਜੀ ਮੱਛਰ ਦਾ ਜ਼ੋਰ ਪਾਉਣਾ ਪੈਣਾ ਜੀ
ਮੱਛਰਾਂ ਲਈ।
ਆ ਲੈ ਅੱਛਾ ਆ ਘਰ ਦੇ ਵੇਖ ਲਓ ਹਾਲਾਤ ਅੰਦਰ ਮਾੜਾ ਜਿਹਾ ਮਾਰ ਦਿਓ।
ਇੱਥੇ ਹੈ
ਹਾਂ। ਹੂੰ
ਹੋਰ ਵੀ ਕਿਸੇ ਨੂੰ ਕੋਈ ਲੋੜ ਆ ਤੇ ਦੱਸ ਦਿਓ ਨਾਲ
ਇਹ ਸਰ
ਹਾਂਜੀ ਅੱਛਾ ਆ- ਆਪਣੇ ਘਰ ਤੋਂ ਤੇ ਆ
ਆ ਵੀ
ਆ ਆ ਹਾਂਜੀ ਉਹ ਐਸ ਹਾਂਜੀ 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 ਸਰ
ਸਾਰਾ ਹੁਣ ਇਹ ਹੋਇਆ ਆ ਕਿਤਾਬਾਂ ਵੇਖੋ ਸਾਰੀਆਂ ਹੈਂ। ਬਾਬਾ ਜੀ
ਹਾਂਜੀ ਇਹ ਬਾਬਾ ਜੀ ਸੇਵਾ ਕਰ
ਆ ਲਓ ਆ ਲਓ ਆ ਬਾਬਾ ਜੀ
ਲਿਆਓ ਬਾਬਾ ਜੀ ਆਪਣਾ ਇਸ ਤਰ੍ਹਾਂ ਕਰੋ ਬਾਬਾ ਜੀ ਆ ਕੁਛ ਕੈਸ਼ ਦੀ ਨਕਦੀ ਹੈ।
ਹੂੰ
ਡਾਕਟਰ ਸਾਹਿਬ ਵੱਲੋਂ ਤੇ ਲਿਆਓ ਮਲਟੀ ਵਿਟਾਮਿਨ ਦੋ ਗੋਲੀਆਂ ਡਾਕਟਰ ਸਾਹਿਬ ਦੋ ਪਲੀਜ਼
ਹਾਂ ਇਸ ਇੱਥੇ ਆਣ ਕੇ ਬਾਹਰ ਥੋੜੀ ਤੁਹਾਡੇ ਕੋਲ ਸਪੋਰਟ ਮੰਗਣੀ ਮੰਗਣੀ ਨਹੀਂ ਉਹਨਾਂ ਨੇ। ਨਾਲੇ ਇੱਕ ਬੰਦਾ ਬਾਬਾ ਹੈਂਡੀਕੈਪ ਸਵੇਰੇ ਤੇ ਇੱਕ ਸ਼ਾਮ ਆਪਾਂ ਖਾ ਸਕਦੇ ਹਾਂ। ਠੀਕ ਹੈ ਇੱਕ ਪਰਿਵਾਰ ਨੂੰ ਇੱਕ ਦੇ ਦਿਓ ਹਾਂਜੀ
ਇੱਕ ਇੱਕ ਤੁਸੀਂ ਦੋ ਇੱਧਰ ਦੋ ਆ ਲਓ ਜੀ
ਇਹ
ਲਓ ਲਓ ਆ ਜਾਓ ਆ ਜਾਓ
ਆ ਲਓ ਜੀ ਆਟੋਮੈਟਿਕ
ਹਾਂਜੀ
ਇਹ ਮਲਟੀ ਵਿਟਾਮਿਨ ਤੇ ਆ ਹੈਗੀ ਮੱਛਰਾਂ ਵਾਲੀ ਚੀਜ਼ ਠੀਕ ਹੈ ਹਾਂ
ਹਾਂਜੀ
ਇਹ ਦੂਜੀ ਵਾਰ ਗਰਮੀ ਪੈਣੀ ਹੈ ਨਾ ਇਹ ਵਾਰੀ।
ਹਾਂ ਸ਼ਾਮ ਦੋ ਲੈ ਹੈਲੋ। ਬਿਲਕੁਲ ਇਕੱਲੇ ਨਹੀਂ ਸਾਰਿਆਂ ਨੂੰ ਬੋਲਣਾ ਨਾ
ਮਲਟੀ ਵਿਟਾਮਿਨ ਕੈਪਸੂਲ ਇਹ ਔਰ ਭਾਲ ਵੀ ਖਾ ਸਕਦਾ ਇੱਕ ਸਵੇਰ ਇੱਕ ਸ਼ਾਮ। ਇੱਕ ਸਰ ਹੋਰ ਦੇ ਦਿਓ ਇਹਨਾਂ ਨੂੰ।
ਹਾਂਜੀ ਲੈ
ਤੇ ਇਹ ਸਵੇਰ ਸ਼ਾਮ ਖਾਣਾ ਠੀਕ ਹੈ ਬੱਚੇ
ਸਾਰੀਆਂ ਗੋਲੀਆਂ ਮਾਤਾ ਜੀ ਇਹ।
ਮੱਛ- ਮੱਛਰ ਵਾਲੇ ਚਾਹੀਦੇ?
ਮਲਟੀ ਵਿਟਾਮਿਨ ਹੈ ਇਹਨੂੰ ਇੱਕ ਸਵੇਰੇ ਤੇ ਇੱਕ ਸ਼ਾਮੀ ਗੋਲੀ ਖਾਣੀ ਹੈ ਬਸ।
ਆ ਤਾਂ-
ਠੀਕ ਆ ਮੱਛਰਾਂ ਲਈ ਦੇ ਦੋ ਬੇਟੀਆਂ ਇਹਦੀਆਂ ਆ ਲੈ ਲਓ ਸਰ ਉਹ ਆਡੋਮਾਸ ਹੈਗੀ। ਅੱਲਾ ਮੇਰੇ ਇਹਨਾਂ ਦਾ ਵੀ ਪਾਣੀ ਵੜ ਗਿਆ ਸੀ ਸਾਰਾ ਅੰਦਰ
ਹੂੰ ਮਾਰ ਕੇ ਜਾਂਦਾ
ਕੈਪਸੂਲ ਹੈਗੇ ਇੱਕ ਸਵੇਰੇ ਇੱਕ ਸ਼ਾਮ। ਇਹ ਇੱਕ ਸਵੇਰ ਇੱਕ ਸ਼ਾਮ।
ਤੇ ਮ- ਮੱਛਰ ਵਾਲੇ ਚਾਹੀਦੇ ਆ? ਮੱਛਰ ਲਾਉਣ ਵਾਲੇ।
ਹਾਂਜੀ ਇਹ ਕੈਪਸੂਲ ਨਾ ਇੱਕ ਸਵੇਰੇ ਇੱਕ ਸ਼ਾਮ ਖਾਣਾ।
ਆਹ ਵਾ ਜੀ ਜਿਹੜਾ ਬੰਨ ਟੁੱਟ ਗਿਆ ਸੀ। ਸਾਰੇ ਪਿੰਡ ਵਾਲੇ ਲਾਲੇ ਦੁਆਲੇ ਵਾਲੇ ਦੇ ਬੰਨ ਨੂੰ ਬੰਨਣ।
ਸਵੇਰੇ ਸ਼ਾਮ 20 ਸਾਲ ਤੋਂ ਉੱਤੇ ਵਾਲੇ ਤੇ ਇਹ ਮੱਛਰਾਂ ਨੂੰ ਲਾਉਣ ਵਾਲੀ ਹੈ ਇੱਕ ਆਹ
ਤੇ ਨਿਆਣਿਆਂ ਦੇ ਓਡੋਮੋਸ ਲਾਉਣ ਨੂੰ ਆਹ ਥੋੜੀ ਕੁ ਸੇਵਾ ਦੇ ਕੇ ਗਏ ਸਾਡੇ ਵੀਰ ਬਟਾਲਿਓ।
ਇਹ ਡਾਕਟਰ ਮਨਵਿੰਦਰ ਜੀ ਨੇ ਇੱਥੇ ਕੈਂਪ ਲਾਈ ਰੱਖਿਆ ਹੈ ਇਹਨਾਂ ਨੇ ਮੈਡੀਕਲ ਦਾ ਨਾ। ਬਹੁਤ ਇਹਨਾਂ ਸੇਵਾ ਕੀਤੀ ਇਹਨਾਂ ਨੂੰ ਪੁੱਛਿਆ ਵੀ ਕਿ ਚੀਜ਼ ਦੀ ਲੋੜ ਆ ਕਹਿੰਦੇ ਨਹੀਂ ਸਾਡੇ ਕੋਲ ਹੈਗਾ।
ਹੂੰ
ਬਹੁਤ ਸੇਵਾ ਕੀਤੀ ਉਹਨਾਂ ਨੇ।
ਲੋੜ ਤੇ ਹੁਣ ਪੈਣੀ ਆ ਹੁਣ ਜਦੋਂ ਬਿਮਾਰੀਆਂ ਫੈਲਣੀਆਂ ਨਾ ਉਦੋਂ ਦਵਾਈਆਂ ਦੀ ਲੋੜ ਪੈਣੀ ਹੈ।
ਹਾਂ ਹੁਣ ਬਿਲਕੁਲ।
ਲੈ ਬਾਰਡਰ ਤੇ ਇੱਥੇ ਹੈਗਾ ਜੀ ਜੀ 1 ਕਿਲੋ
ਬਾਰਡਰ ਕਿੰਨਾ ਇੱਥੋਂ?
ਵੀ ਇੱਥੇ ਬਾਹਰ ਤੱਕ ਰਿਹਾ।
ਬਾਹਰ ਤੱਕ ਪਹੁੰਚੇ।
ਇਧਰੋਂ ਟੁੱਟ ਗਈ ਨਾ ਬੰਨ ਟੁੱਟੇ ਆ ਫਿਰ ਤੇ ਪਾਣੀ ਜਾਂਦਾ ਜਿਸ ਤਰ੍ਹਾਂ ਸਮੁੰਦਰ ਹੀ ਅੱਗੇ।
ਹੂੰ।
10 ਫੁੱਟ 10 ਫੁੱਟ ਦੀ ਛੱਲ ਆਉਂਦੀ
ਉਹ ਦੇਖਿਆ ਹੀ ਜਿਸ ਤਰ੍ਹਾਂ ਪਾਣੀ ਦਾ ਫਲੋ
ਹਾਂ ਆਈ ਉਦੋਂ ਅਸੀਂ ਬਾਹਰੋਂ ਹੀ ਮੁੜ ਗਏ ਆਂਗੇ।
ਹਾਂਜੀ
ਜਿਹੜਾ ਪਾਣੀ ਦਾ ਫਲੋ ਬਣਿਆ ਨਾ ਉਸ ਟਾਈਮ ਉਹ ਦੇਖਣ ਵਾਲਾ ਫਲੋ ਸੀ।
ਹਾਂ।
ਹਾਂਜੀ
ਉਹ ਤਾਂ ਐਂ ਲੱਗਦਾ ਵੀ ਇੱਥੇ ਦਰਿਆ ਦਰਿਆ ਦੇ ਵਿੱਚ ਹੀ।
ਦਰਿਆਈ ਦਰਿਆ ਉਦੋਂ ਚੌਹਾਨ ਸੋ ਨਿਹਾਲ।
ਹਾਂਜੀ ਹਾਂਜੀ ਹਾਂਜੀ।
ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਤੇਰੇ ਭਾਣੇ ਸਰਬੱਤ ਦਾ।